ਹਾਂਜੀ, ਕਹਿੰਦੇ ਮੈਂ ਢਾਬੇ ਵਾਲੀ ਰੋਟੀ ਖਾਣੀ ਹੈ, ਲੈ ਲਈ ਰੋਟੀ। ਤੇ ਰੋਟੀ ਲੈਣ ਵਾਸਤੇ GT road ਤੇ ਆਏ ਆ। ਪੈਕ ਹੋ ਰਹੀ ਆ ਰੋਟੀ।
ਦੂਈ ਆ।
ਆਹ GT road ਆ ਭਾਈ, ਆਹ ਪੁਲ ਆ ਦਿੱਲੀ ਵਾਲਾ ਮੇਨ ਹਾਈਵੇ ਇਹ ਹੈ, ਇਹ ਸਾਡਾ ਸਰਹੰਦ ਹੈ। ਠੀਕ ਆ ਭਾਈ, ਧੰਨਵਾਦ। Okay, thank you, bye bye. ਰਾਤ ਨੂੰ ਰੋਡ ਹੋਣ ਲੱਗ ਗਏ ਖਾਲੀ, ਹਨਾ? ਤੇ ਹੁਣ ਆਪਾਂ ਵੀ ਚੱਲੇ ਆ ਆਪਣੇ ਪਿੰਡ ਨੂੰ। ਚੱਲ ਪਏ ਭਾਈ। ਹਾਂਜੀ ਗਾਇਜ਼, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ pb23। ਤੇ ਆਪਣਾ ਅੱਜ ਸੰਡੇ ਆ, ਹੈ ਤਾਂ ਫ੍ਰੀ ਆ, ਕੰਮ ਕੋਈ ਨਹੀਂ, ਪਰ ਮੱਥਾ ਟੇਕਣ ਜਾਣਾ ਬਾਬਾ ਜੀ ਦੇ। ਬਾਬਾ ਜੀ ਦੇ ਮੱਥਾ ਟੇਕਾਂਗੇ ਸ਼ਾਮ ਨੂੰ। ਹੁਣ ਜਾਣਾ ਫਤਿਹਗੜ੍ਹ ਸਾਹਿਬ ਨੂੰ, ਫੇਰ ਜਾਣਾ ਆਪਾਂ ਨੇ ਅੱਗੇ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਆ, ਆਪਣਾ ਅੱਗੇ ਵੀ ਘਰ ਆ ਇੱਕ, ਉੱਥੇ ਜਾਣਾ ਤੇ ਉਹਨਾਂ ਨੂੰ ਮਿਲ ਕੇ ਆਉਣਾ। ਫਤਿਹਗੜ੍ਹ ਸਾਹਿਬ, ਫੇਰ ਜਾਣਾ ਬਲਾੜੀ। ਤੁਸੀਂ ਜੁੜੇ ਰਹੋ ਮੇਰੇ ਵਲੌਗ ਦੇ ਨਾਲ। ਗਰਮੀ ਫੇਰ ਹੋ ਗਈ ਦੁਬਾਰਾ, ਮੀਂਹ ਪੈ ਗਿਆ ਨਾ। ਲੋ ਜੀ, ਪਹੁੰਚ ਗਏ ਸਰਹੰਦ ਅਸੀਂ। ਸਰਹੰਦ ਬਾਜ਼ਾਰ 'ਚ ਜਾਣਾ ਮਾੜਾ ਜਿਹਾ, ਹੁਣ ਬਾਜ਼ਾਰ ਤੋਂ ਬਾਅਦ ਸਿੱਧਾ ਜਾਣਾ ਸੀ ਫਤਿਹਗੜ੍ਹ ਸਾਹਿਬ ਨੂੰ। ਕੁਝ ਨਹੀਂ ਕਰਦਾ ਹੈਗਾ, ਨਾ ਕੋਈ ਕੁਝ ਖਰੀਦਦਾ, ਨਾ ਕੋਈ ਕੁਝ ਵੇਚਦਾ ਹੈ। ਸਰਾਧਾਂ 'ਚ ਨਹੀਂ ਕੋਈ ਕੁਝ ਕਰਦਾ। ਲਓ ਜੀ, ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਏ। ਚਲੋ ਕਰਾਉਂਦੇ ਆ ਤੁਹਾਨੂੰ ਦਰਸ਼ਨ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦੇ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ। ਲਓ ਜੀ, ਆ ਦੇਖੋ, ਇੱਥੇ ਐਵੇਂ ਟੋਡਰ ਮੱਲ ਆ ਜਿਹੜਾ, ਟੋਡਰ ਮੱਲ ਜੀ ਐਵੇਂ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਖਰੀਦੀ ਸੀਗੀ ਉਰੇ। ਇਹ ਉਹ ਜਗ੍ਹਾ ਹੈ ਜਿਹੜੀ ਵਰਲਡ 'ਚ ਇੰਨੀ ਜਗ੍ਹਾ ਕਿਸੇ ਮਹਿੰਗੀ ਨਹੀਂ ਕਿਤੇ ਵਿਕੀ ਹੋਣੀ ਜਿੰਨੀ ਇਹ ਜਗ੍ਹਾ। ਦੇਖੋ, ਐਵੇਂ ਖੜਮੀਆਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਫੇਰ ਖਰੀਦੀ ਸੀਗੀ ਇਹ ਜਗ੍ਹਾ ਬਾਈ। ਪੜ੍ਹੋ ਹੁਕਮਨਾਮਾ ਸਾਹਿਬ। ਇਹ ਉਹ ਜਗ੍ਹਾ ਬਾਈ।
ਇਹ ਜਗ੍ਹਾ ਬਾਈ। ਬਾਬਾ ਜ਼ੋਰਾਵਰ ਸਿੰਘ। ਹੁਣ ਮੱਥਾ ਟੇਕ ਕੇ ਆਪਾਂ ਚੱਲਦੇ ਆਂ ਜੀ ਬਲਾੜੀ ਨੂੰ। ਸਾਰੇ ਦਰਸ਼ਨ ਕਰੋ। ਆਪਣੇ ਦਰਸ਼ਨ ਹੋ ਗਏ, ਤੁਸੀਂ ਵੀ ਕਰੋ ਦਰਸ਼ਨ। ਇਹ
ਮਨ ਨੂੰ ਸਕੂਨ ਮਿਲਦਾ ਗੁਰੂ ਘਰ ਆ ਕੇ।
ਹਾਂ, ਉਰੇ ਆ ਕੇ ਬਾਈ ਜੋ ਮਰਜ਼ੀ ਹੈ। ਇਹ ਧਰਤੀ ਸਭ ਤੋਂ ਦੁਨੀਆ ਦੀ ਮਹਿੰਗੀ ਧਰਤੀ, ਧਰਤੀਆਂ ਚੋਂ ਧਰਤੀ ਗਿਣੀ ਹੋਈ ਹੈ ਸਭ ਤੋਂ ਮਹਿੰਗੀ। ਤੇ ਬਾਕੀ ਭਾਈ ਸਭ ਤੋਂ ਵੱਡੀ ਕੁਰਬਾਨੀ ਵੀ ਇਸ ਧਰਤੀ ਤੇ ਹੀ ਹੈ। ਲਓ ਜੀ, ਪਹੁੰਚ ਗਏ ਹਾਂ ਅਸੀਂ ਪਿੰਡ ਬਲਾੜੀ ਖੁਰਦ। ਕਹਿੰਦੀ ਗੱਡੀ ਬਾਹਰ ਹੀ ਲਾਉਣੀ ਪਊਗੀ। ਇੱਕ ਉਹ ਵੀ ਬੋਲਾ ਹੋ ਗਿਆ, ਜਿਹੜਾ ਬੰਦਾ ਆਪਣਾ ਉਰੇ, ਉਹ ਵੀ ਬੋਲਾ ਹੋ ਗਿਆ। ਆ ਗਿਆ, ਉਹ ਵੀ ਬੋਲਾ ਹੋ ਗਿਆ ਵਿਚਾਰਾ, ਆਇਆ ਨਹੀਂ ਹੈਗਾ। ਤੈਨੂੰ ਭੁਲੇਖਾ ਹੈ। ਜਾਂ ਤੂੰ ਹੀ ਖੋਲ ਦੇ ਫਿਰ ਦਰਵਾਜ਼ਾ, ਛੱਡ ਪਰੇ, ਉਹਨੇ ਕਿਤੇ ਸੁਣਨਾ ਹੈ। ਕਰੋ ਪੂਰਾ ਬਾਹਰ। ਧੁੱਪ 'ਚ ਗੱਡੀ ਲਾਉਣੀ ਪਊਗੀ ਇੱਥੇ ਮੈਨੂੰ ਲੱਗਦਾ। ਚਲੋ ਠੀਕ ਹੈ ਜੀ, ਅਸੀਂ ਪਹੁੰਚ ਗਏ ਹਾਂ ਟਿਕਾਣੇ ਤੇ, ਤੇ ਮਿਲਦੇ ਹਾਂ ਹੁਣ ਇੱਥੋਂ ਫ੍ਰੀ ਹੋ ਕੇ। ਸਾਡੀ ਦਾਦੀ ਆ ਭਾਈ ਇਹ ਮੇਰੀ। ਲੈ ਬਈ, ਤਾਰ ਤਾਂ ਲੱਗਿਆ ਵਾ ਗੋਬਰ ਗੈਸ ਦਾ ਕੰਮ ਕਰਨ ਬਾਈ। ਐਨ ਲੱਗਿਆ ਵਾ ਮਲਾ ਬਣਾਤਾ ਐਨ, ਕਿਉਂਕਿ ਇਹ ਕਰਨਾ ਪੈਂਦਾ ਇੱਕਣਾ, ਤਾਂ ਇਹ ਚੱਲਦਾ। ਦੇਖੋ ਇਹਦੇ ਚ ਆਹ ਚੱਲ ਰਿਹਾ ਨਾ, ਇਹ ਜਿੰਨਾ ਇਹ ਚੱਲੂਗਾ ਉਨਾ ਹੀ ਗੈਸ ਬਣੂਗਾ, ਫੇਰ ਇਹ ਚੱਲਦਾ। ਲੈ ਬਾਈ, ਦੇਖੋ ਬਣ ਗਿਆ ਨਾ, ਦੇਖੋ ਪਾਣੀ ਵਿੱਚ, ਥੋੜਾ ਵਿੱਚ ਪਾਣੀ ਮਿਕਸ ਕਰਕੇ ਪਤਲਾ ਜਿਹਾ ਗੈਸ ਫਿਰ ਇੱਧਰ ਨਿਕਲਦਾ ਇਹ, ਤੁਹਾਨੂੰ ਦਿਖਾਉਣਾ ਮੈਂ। ਵਧੀਆ ਇੱਧਰ ਚੱਲ ਰਿਹਾ। ਫਿਰ ਆ ਇੱਥੇ ਆ ਬਣਾਇਆ ਹੋਇਆ ਇਹਦਾ, ਉਹ ਆਹ ਢੱਕਣ ਜਿਹਾ ਟੁੱਟ ਗਿਆ ਇਹਦਾ ਤਾਰ। ਆ ਦੇਖੋ ਇੱਧਰ ਆ, ਇੱਧਰ ਆ ਰਿਹਾ ਇੱਧਰ।
ਦੇਖ ਲਓ ਤੁਸੀਂ, ਘੱਟੋ ਘੱਟ ਇਹਨੂੰ 17-18 ਸਾਲ ਹੋ ਗਏ ਲਵਾਏ ਨੂੰ ਤੇ ਉਵੇਂ ਹੀ ਵਧੀਆ ਚੱਲ ਰਿਹਾ, ਐਨ ਵਧੀਆ। ਕਦੇ ਗੈਸ ਨਹੀਂ ਘਟਦਾ, ਕਦੇ ਕੁਛ ਨਹੀਂ। ਬਸ ਮਾੜਾ ਮੋਟਾ ਜਿਹੜਾ ਚੁੱਲ੍ਹੇ ਨੇ ਉਹਨਾਂ ਦੀ ਸਰਵਿਸ ਜਿਹੀ ਕਰਾਉਣੀ ਪੈਂਦੀ ਹੈ। ਯਾਨੀ ਗੋਬਰ ਗੈਸ ਐਨ ਵਧੀਆ ਚੱਲ ਰਿਹਾ, ਐਨ ਵਧੀਆ। ਕਦੇ ਸਿਲੰਡਰ ਭਰਾਉਣ ਦੀ ਲੋੜ ਨਹੀਂ, ਕਦੇ ਕੁਛ ਨਹੀਂ। ਆਹ ਉਰੇ ਮੱਕੀ ਬੀਜੀ ਹੋਈ ਸੀਗੀ, ਮੱਕੀ ਬਾਈ ਵੱਢ ਲਈ। ਤੇ ਆਹ ਦੇਖੋ ਤੁਸੀਂ, ਛੋਟਾ ਜਿਹਾ ਬੂਟਾ ਹੈ ਕਿੰਨੂਆਂ ਦਾ। ਦੇਖੋ ਕਿੰਨੂ, ਦੇਖੋ ਕਿੰਨੇ ਲੱਗੇ ਹੋਏ ਨੇ ਇਹਨੂੰ। ਆਹ ਦੇਖੋ, ਇਹ ਕਿੰਨੂਆਂ ਨਾਲ ਭਰਿਆ ਪਿਆ ਬੂਟਾ। ਦੇਖੋ, ਛੋਟਾ ਜਿਹਾ ਬੂਟਾ ਨਾਲੇ ਕਿੰਨੂਆਂ ਦਾ ਬਿਲਕੁਲ, ਔਰ ਕਿੰਨੂ ਹੀ ਕਿੰਨੂ ਲੱਗੇ ਪਏ ਨੇ ਇਹਨੂੰ। ਆਹ ਦੇਖੋ ਕਿੰਨੇ ਸੋਹਣੇ ਆ, ਦੇਖੋ। ਪਰ ਉਹ ਵਿੱਚ ਆਹ ਐਨ ਪੱਕ ਗਏ ਵਿੱਚੋਂ ਕਿੰਨੂ, ਕਿੰਨੂ ਹੀ ਕਿੰਨੂ ਲੱਗੇ ਪਏ ਨੇ। ਚਲੋ ਠੀਕ ਹੈ ਜੀ, ਅਸੀਂ ਹੁਣ ਲੱਗੇ ਆਂ ਤੁਰਨ, ਆਪਣੇ ਪਿੰਡ ਨੂੰ ਚੱਲੇ ਆਂ। ਫਤਿਹ ਬੁਲਾਤੀ ਆ ਮੰਮੀ ਉਹਨਾਂ ਨੂੰ ਤੇ ਚੱਲ ਪਏ ਆਂ ਹੁਣ ਅਸੀਂ। ਚੱਲੀਏ। ਮੰਮੀ ਹੁਣੀ ਖੜੇ ਨੇ ਬਾਈ, ਉਹ ਸਾਡੀ ਬੀਬੀ ਖੜੀ ਆ ਦਾਦੀ, ਤੇ ਆ ਮੰਮੀ ਖੜੀ ਆ। ਚਲੋ ਚੱਲਦੇ ਆਂ ਜੀ, ਓਕੇ। ਠੀਕ ਹੈ ਜੀ, ਹੁਣ ਅਸੀਂ ਮਿਲਦੇ ਆਂ ਤੁਹਾਨੂੰ ਪਿੰਡ ਜਾ ਕੇ। ਗੱਡੀ ਕਰ ਲਈਏ ਬੈਕ ਧਿਆਨ ਨਾਲ, ਇੱਥੇ ਨਿਆਣੇ ਖੇਡਦੇ ਫਿਰਦੇ ਹੁੰਦੇ ਨੇ ਕਿਤੇ ਹੋਰ। ਜਲੇਬੀਆਂ ਖਾਣੀਆਂ ਨੇ ਭਾਈ, ਦੱਸ ਦੋ ਗਏ ਨੇ। ਜਲੇਬੀਆਂ ਖਾਣੀਆਂ ਨੇ, ਦੇਖ ਲਓ, ਤਾਜ਼ੀਆਂ ਤਾਜ਼ੀਆਂ ਜਲੇਬੀਆਂ ਬਣ ਰਹੀਆਂ ਨੇ। ਤੇ ਭਵਜੋਤ ਕਹਿੰਦਾ ਜਲੇਬੀਆਂ ਲੈ ਕੇ ਆਈਂ, ਲੈ ਕੇ ਆਇਓ। ਮੈਂ ਕਿਹਾ ਚੱਲ ਕੋਈ ਨਹੀਂ ਭਾਈ, ਲੈ ਜਾਂਦੇ। ਵੀ ਚੱਲਦੇ ਆਂ ਫਿਰ ਆਪਾਂ ਪਿੰਡ ਨੂੰ ਤੇ ਪਿੰਡ ਜਾ ਕੇ ਕਰਾਂਗੇ ਵਲੌਗ ਦਾ। ਅੱਜ ਬਾਈ ਗਰਮੀ ਬਹੁਤ ਤੀ, ਦਿਨ ਚ ਧੁੱਪ ਬਹੁਤ ਤੇਜ਼ ਤੀ। ਉੱਠਿਆ ਤਾਂ ਹੈਗਾ ਦੇਖੋ, ਪਰ ਜੇ ਪਊਗਾ ਤਾਂ ਵੀ ਇਹਦਾ ਖਤਰਾ ਹੈ, ਜੇ ਨਹੀਂ ਪੈਂਦਾ ਤਾਂ ਠੀਕ ਹੈ, ਠੀਕ ਹੈ। ਤੇ ਹੁਣ ਲੋੜ ਨਹੀਂ ਹੈਗੀ ਪਰ ਮੀਂਹ ਦੀ। ਰਾਤ ਨੂੰ ਠੰਡ ਹੋ ਜਾਂਦੀ ਆ, ਹੁਣ ਦਿਨ 'ਚ ਗਰਮੀ ਹੁੰਦੀ ਹੈ। ਰਾਤ ਨੂੰ ਤਾਂ ਹੁਣ ਦੇਖ ਕੇ ਲੱਗਦਾ ਵੀ ਬਸ ਕੋਈ ਲੋੜ ਨਹੀਂ ਹੁਣ ਮੀਂਹ ਦੀ। ਦਿਨ 'ਚ ਲੱਗਦਾ ਵੀ ਯਾਰ ਪੈ ਜਾਵੇ ਥੋੜਾ ਜਿਹਾ ਮੀਂਹ, ਵਧੀਆ ਥੋੜਾ ਜਿਹਾ ਠੰਡਾ ਠੰਡਾ ਜਿਹਾ ਹੋ ਜੂ। ਤੇ ਬਾਕੀ ਚਲੋ ਠੀਕ ਹੈ, ਮਿਲਦੇ ਆਪਾਂ ਗੁਰਦੁਆਰਾ ਸਾਹਿਬ। ਹਾਂ, ਇਹ ਗੁਰਦੁਆਰਾ ਸਾਹਿਬ ਤੋਂ। ਲਓ ਜੀ, ਚੱਲ ਪਏ ਹੁਣ ਅਸੀਂ, ਹੋ ਗਏ ਫ੍ਰੀ ਵਾਲੇ ਰੋਡ ਤੇ। ਬਸ ਤੋਂ 5 ਮਿੰਟਾਂ 'ਚ ਸਾਡਾ ਪਿੰਡ ਆ ਜਾਣਾ। 5 ਮਿੰਟਾਂ ਬਾਅਦ ਫਿਰ ਆਪਾਂ ਪਿੰਡ ਜਾ ਕੇ ਵਲੌਗ ਦੀ ਕਰਾਂਗੇ ਸਮਾਪਤੀ।
5 ਮਿੰਟ ਨਹੀਂ ਲੱਗਦੇ।
ਹੁਣ ਲੱਗਿਆ ਘਾਹ ਸੁੱਕ ਗਿਆ ਜਮਾਂ ਹੀ, ਮੈਂ ਤੁਹਾਨੂੰ ਦਿਖਾਉਣਾ, ਸਾਰਾ ਘਾਹ ਸੁੱਕ ਗਿਆ ਇਹ। ਆਹ ਦੇਖੋ, ਆਹ ਸਾਰਾ ਘਾਹ ਸੁੱਕ ਗਿਆ। ਇਹਨੂੰ ਸਾਰੇ ਨੂੰ ਹੁਣ ਆਪਾਂ ਫੂਕ ਦਾਂਗੇ। ਤੇ ਹੁਣ ਇਹ ਪਿੰਡ ਪਹੁੰਚਿਆ ਮੈਂ, ਪਿੰਡ ਪਹੁੰਚ ਕੇ ਆਪਾਂ ਇੱਧਰ ਕਾਰਵਾਈ ਪਾਤੀ। ਫਿਰ ਸਵੇਰੇ ਓਸ ਪੈ ਜਾਂਦੀ ਹੈ ਇਹਦੇ ਤੇ, ਫਿਰ ਸਵੇਰੇ ਅੱਗ ਨਹੀਂ ਲੱਗਦੀ। ਸ਼ਾਮ ਨੂੰ ਹੁਣ ਵਧੀਆ ਜਲ ਜੂਗਾ ਇਹ। ਤੇ ਹੁਣ ਆਹ ਦੇਖੋ ਅੱਗ, ਹੁਣ ਵਧੀਆ ਅੱਗ ਫੜ ਰਹੀ ਹੈ। ਤੇ ਦੇਖੋ ਵਧੀਆ।
ਚਲੋ ਵਧੀਆ, ਇੱਥੇ ਕੋਈ ਗੱਲ ਨਹੀਂ, ਚੱਲਣ ਦੇ ਹੁਣ ਇਹਨੂੰ ਅੱਗ ਨੂੰ। ਠੀਕ ਹੈ ਹੁਣ ਚਲੋ।
ਬੰਬ ਪਿਆ ਉਹ ਬੰਬ ਪਿਆ ਛੱਡਦਾ ਇੱਕ।
ਨਾ ਨਾ, ਕਾਹਨੂੰ, ਛੱਡ ਉਹ। ਚਲੋ ਹੁਣ ਅਸੀਂ ਇਹ ਕਰ ਦਈਏ ਸਫਾਈ ਮਾੜੀ ਮੋਟੀ ਤੇ ਆਪਾਂ ਮਿਲਾਂਗੇ ਹੁਣ ਕੱਲ ਨਵੇਂ ਬਲੌਗ 'ਚ। ਅੱਜ ਦਾ ਬਲੌਗ ਮੇਰਾ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਆ, ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।